ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਲੈ ਕੇ ਆਏ ਤੁਹਾਡੇ ਵਾਸਤੇ funny ਵੀਡੀਓ। ਜੇ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪਲੀਜ਼ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
चलिए शुरू करते हैं।
ਪਤਾ ਲੱਗਿਆ ਕਿ ਭਰਾ ਸਾਡਾ ਟਾਈਮ ਚੱਕਣ ਨੂੰ ਫਿਰਦਾ ਹੈ। ਅਸੀਂ ਸੋਚਿਆ ਭਰਾ ਨੂੰ ਕਿਉਂ ਤਕਲੀਫ ਦੇਣੀ, ਅਸੀਂ ਆਪ ਆ ਗਏ।
ਸੁੱਚੇ ਬਾਈ।
ਹਾਂ।
ਤੇਰੇ
ਜੇ ਸੁੱਚਾ ਜਿੰਦਾ ਹੁੰਦਾ, ਉਹਨੇ ਬੰਨ੍ਹ ਕੇ ਕੁੱਟਣਾ ਸੀ। ਤੂੰ ਸੁੱਚਾ ਘੱਟ ਤੇ ਕੂੜਾ ਚੁੱਕਣ ਵਾਲਾ ਜ਼ਿਆਦਾ ਲੱਗਦਾ ਏ।
ਤੇਰੇ ਨਾਲ ਤਾਂ ਮੇਰਾ ਕੋਈ ਰੌਲਾ ਹੀ ਨਹੀਂ। ਆਪਾਂ ਬਹਿ ਕੇ ਨਿਬੇੜਦੇ ਹਾਂ।
ਬਦਮਾਸ਼ੀ ਫੇਰ ਕਰ ਲਈਂ, ਪਹਿਲਾਂ ਜਾ ਕੇ ਵਾਲ ਕਟਾ, ਤੈਨੂੰ ਹੋਸ਼ ਆਵੇ।
ਬਾਈ ਕੌੜਾ ਏ ਪਰ ਸੱਚ ਆ। ਪੁੱਤ ਨਸ਼ਾ ਲੈਣ ਗਿਆ 500 ਦਾ, ਪਿਓ ਲੈਣ ਗਿਆ ਦਾਰੂ 1000 ਰੁਪਏ ਦੀ।
ਆਪਦੇ ਘਰ ਦੇ ਮਸਲੇ ਨੈਟ ਤੇ ਨਹੀਂ ਦੱਸੀਦੇ। ਮੈਂ ਹੈਗਾ ਬਿਜ਼ੀ ਆ, ਨਹੀਂ ਤੇ ਚਪੇੜਾਂ ਬਹੁਤ ਮਾਰਦਾ।
ਮਾਂ 2 ਰੁਪਏ ਦੀ ਕਣਕ ਲੈਣ ਲਈ ਮਾਂ ਲੰਬੀ ਲਾਈਨ 'ਚ ਖੜੀ ਆ। ਦੇਖੋ ਯਾਰ, ਕਿੱਡੀ ਵੱਡੀ
ਮਾਂ ਵਿਚਾਰੀ ਕਣਕ ਲੈਣ ਲਈ ਲਾਈਨ ਤੇ ਖੜੀ ਆ ਤੇ ਪੁੱਤ ਕੁਰਸੀ ਤੇ ਬੈਠਾ ਸਿਆਣੀਆਂ ਗੱਲਾਂ ਕਰੀ ਜਾਂਦਾ। ਬਾਈ ਗੱਲ ਤਾਂ ਸੱਚੀ ਸੀ, ਪਰ ਹਾਸੀ ਫਿਰ ਵੀ ਨਹੀਂ ਕੰਟਰੋਲ ਹੋਈ।
ਗੱਲ ਆ, ਇੱਕ ਮਾਂ ਦੇਖੋ ਰੱਬ ਦਾ ਹੀ ਰੂਪ, ਵਿਚਾਰੀ ਲਾਈਨ 'ਚ।
ਹਾਏ ਤੇਰਾ ਅੱਖਾਂ ਭਰਨ ਵਾਲਾ ਸੀਨ। ਤੇਰੀ ਸ਼ਾਇਰੀ ਸੁਣ ਕੇ ਤਾਂ ਕੰਧਾਂ ਵੀ ਰੋਣ ਲੱਗ ਪਈਆਂ। ਉਹ ਭਰਾਵਾ, ਕਹੀ ਨਾ ਮਰਵਾ ਲਈਂ ਆਪਣੀ ਘਰਵਾਲੀ ਤੋਂ। ਇਹ ਪਹਿਲਾ ਬੰਦਾ ਜਿਹਦੀ ਵੀਡੀਓ 'ਚ ਲੋਕ ਜਨਾਨੀ ਨੂੰ ਘੱਟ ਤੇ ਬੰਦੇ ਨੂੰ ਜ਼ਿਆਦਾ ਦੇਖਦੇ ਨੇ। ਫੌਜੀ ਨੂੰ ਬੇਨਤੀ ਆ ਕਿ ਤੂੰ ਮਿਸ ਕਾਲ ਨਾ ਮਾਰੀਂ, ਸਿੱਧਾ ਗੋਲੀ ਮਾਰ ਇਹਦੇ। ਤੂੰ ਮਿਸ ਕਾਲ ਨਾ ਮਾਰ, ਇਹਦੇ ਰੋੜਾ ਮਾਰ। ਕੰਨਾਂ ਵਿੱਚ ਪਾਏ ਕਾਂਟਿਆਂ ਵਾਲਾ ਫੌਜੀ। ਫੌਜੀ ਘੱਟ ਤੇ ਬੱਕਰੀਆਂ ਚਾਰਨ ਵਾਲਾ ਵੱਧ ਲੱਗਣ ਡਿਆ। ਫੌਜੀ ਦਾ ਵਿਚਾਰਾ ਹੈਂਗ ਹੋਇਆ ਪਿਆ। ਹਰਾਮਜ਼ਾਦਾ ਦੰਦ ਕੱਢਦਾ ਅੱਗੋਂ। ਪਾਪਾ ਜੀ ਤਾਂ ਇੱਟਾਂ ਵਾਲੇ ਭੱਠੇ ਵਾਂਗੂ ਧੂੰਆਂ ਕੱਢ ਰਹੇ ਨੇ।
ਮਾਰ ਹੁਣ। ਜਾ ਦੇ, ਜਾ ਦੇ, ਕਹਿ ਜੈ ਮਾਤਾ ਦੀ। ਠੋਕ, ਠੋਕ ਜ਼ੋਰ ਦੀ, ਕੁਛ ਨਹੀਂ ਹੁੰਦਾ ਜਦੋਂ ਮਾਤਾ ਦਾ ਨਾਂ ਲਿਆ ਨਾ, ਠੋਕ ਦੇ। ਜਾ ਯਾਰ।
ਵੀਰੇ, ਤੇਰਾ ਸਿਰ ਪਾੜ ਜਾਣਾ, ਇਹਦਾ ਕੁਛ ਨਹੀਂ ਜਾਣਾ।
ਜਦੋਂ ਮਾਤਾ ਦਾ ਨਾਂ ਲਿਆ ਤੇ ਠੋਕ ਦੇ ਫਿਰ ਜਦੋਂ। ਠੋਕ। ਆਹ ਅਖੀਰਲਾ ਚਾਂਸ ਸੀਗਾ, ਠੋਕ ਦੇ, ਠੋਕੀ ਜਾਂਦੀ ਦਾ। ਲੈ ਬਸ, ਇੰਨਾ ਹੀ ਕੰਮ ਸੀ।
ਪਿਛਲਾ ਤਾਂ ਪੱਕਾ ਚੋਰ ਹੀ ਆ। ਕਿਸੇ ਦਾ ਟਰਾਂਸਫਾਰਮ ਚੁੱਕਣ ਦੀ ਤਿਆਰੀ ਕਰਦੇ ਹੋਏ।
ਪਿਛਲੇ ਵਰਗੇ ਨੂੰ ਵੇਖ ਕੇ ਕੁੜੀਆਂ ਆਪਦਾ ਝੋਲਾ ਲੁਕੋ ਲੈਂਦੀਆਂ ਸੀ।
ਖਾਲੀ ਕਰ ਦੋ ਸਾਰੀ ਬੇਬੀ ਤੇਰੇ ਕੋਲੇ ਰਾਈਫਲ ਥੱਲੇ ਨੂੰ
ਅਸੀਂ ਤਾਂ ਅੰਨੇ ਬੈਠੇ ਆ, ਅਸੀਂ ਤਾਂ ਕੁਝ ਨਹੀਂ ਦੇਖਿਆ।
ਤੇਰੀ ਹੀ ਹੁੰਦੇ ਆ ਯਾਰ ਖਾਲੀ ਕਰ ਦੋ।
ਚੁੱਲ੍ਹੇ ਵਾਲੀਆਂ ਇੱਟਾਂ ਚੱਕੀ ਫਿਰਦਾ, ਮਾਤਾ ਰੋਟੀ ਬਣਾਉਣ ਤੋਂ ਬੈਠੀ। ਮਾਤਾ ਤੇਰੀ ਤੜਕਾ ਲਾਉਣ ਲਈ ਤੇਲ ਲੱਭਦੀ ਫਿਰਦੀ ਆ ਤੇ ਤੂੰ ਇੱਧਰ ਬੈਠਾ। ਬਿਸਕੁਟਾਂ ਦੇ ਨਾਲ ਸਰੋਂ ਦਾ ਤੇਲ, ਕਿਆ ਬਾਤਾਂ। ਇੰਜ ਲੱਗਦਾ ਜਿਵੇਂ ਹਲਦੀ 'ਚ ਦੁੱਧ ਪਾਇਆ ਹੋਵੇ। ਖਬਰਦਾਰ ਜੇ ਕਿਸੇ ਨੇ ਹੱਥਾਂ ਵੱਲ ਦੇਖਿਆ। ਮੈਂ ਵੀ ਲੜਾਈ ਕਰਨੀ ਆ। ਮਾਸਾ ਮਾਸਾ ਜਿੰਨੀਆਂ ਬਦਮਾਸ਼ੀਆਂ। ਬਿਨਾਂ ਮੂੰਹ ਧੋਤੇ ਬੈਗ ਚੁੱਕ ਕੇ ਸਕੂਲ ਆਉਣ ਵਾਲੀ ਗੈਂਗ। ਮੈਂ ਵੀ ਬਸ ਇਹੀ ਸਾਲ ਦੇਖਣਾ, ਚੜ੍ਹਦੇ ਸਿਆਲ ਫਾਹਾ ਲੈ ਹੀ ਲੈਣਾ। ਗਰਦਨ ਦਾ ਐਵੇਂ ਹਿਲਾਉਂਦਾ ਜਿਵੇਂ ਨਾਈ ਧਾਗਾ ਲਾਉਂਦਾ। ਮੈਂ ਤਾਂ ਐਵੇਂ ਇੰਨਾ ਟਾਈਮ ਪੱਗ ਦੇ ਲਾ ਦਿੰਨਾ, ਇਹ ਪਤੰਦਰ ਜੂੜੇ 'ਚ ਚੱਕੀ ਫਿਰਦਾ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ। ਰੱਬਾ ਮੇਰਾ ਹਿਸਾਬ ਕਰ ਲਾ, ਮੈਂ ਆਉਣ ਲੱਗਿਆ ਹੀ ਤੇਰੇ ਕੋਲ।
ਰਾਹਾਂ ਵਿੱਚ ਵਿਛਾਈਆਂ ਪਲਕਾਂ।
ਵਧੀਆ ਕੁਆਲਿਟੀ ਦਾ ਜ਼ਹਿਰ ਕਿੱਥੋਂ ਮਿਲਦਾ? ਹਮੇਸ਼ਾ ਚੰਗੀ ਫਸਲ ਨੂੰ ਗੰਦਾ ਕੀੜਾ ਖਾ ਹੀ ਜਾਂਦਾ।
ਸ਼ਿਮਲੇ ਘੁਮਾ ਦਿਓ, ਤੁਹਾਡੇ ਨਾਲ ਸਨੈਪ ਸਟੋਰੀ ਪਾ ਦਾਂਗੇ। ਤੁਸੀਂ ਬੋਲ ਕੇ ਤਾਂ ਦੱਸੋ ਮੇਰੀ ਜਾਨ, ਤੁਹਾਨੂੰ ਸ਼ਿਮਲਾ ਕੀ ਸਾਰੀ ਦੁਨੀਆ ਘੁਮਾ ਦਾਂਗੇ।
ਆਪਾਂ ਤਾਂ ਬਸ ਛਬੀਲ ਪੀਣ ਆਏ ਆ ਧਰਤੀ ਤੇ। ਚਲੋ ਚੱਲੀਏ ਆਪਾਂ ਡੀਪੂ ਤੇ ਕਣਕ ਲੈਣ, ਨਜ਼ਾਰੇ ਤਾਂ ਇਹਨਾਂ ਦੇ ਆ।
ਹੱਸ ਕੇ ਤੂੰ ਮੰਗ ਲਵੇ ਮੇਰੀ ਜਾਨ ਜੇ ਅੱਲਾ ਕਰ।
ਫਿੱਟੇ ਮੂੰਹ ਸਾਡੇ ਬਚਪਨ ਤੇ, ਤੇ ਇੱਧਰ ਫਿੱਟੇ ਮੂੰਹ ਸਾਡੀ ਜਵਾਨੀ ਤੇ।
ਤੇਰੇ ਤੇ ਐਸੀ ਬਗਲਾਂ ਦੀ ਕਟਾ ਬਣ ਜਾ ਤੇਰੇ ਮੋਢੇ ਨਾਲ
ਸੇਬ ਕਾ ਰੱਸਾ ਲੈ ਕੇ ਆ, ਫਾਹਾ ਲਈਏ।
ਟਿੱਕੀ ਫਿਰਾਂ ਵੇ ਤੇਰੀ ਰੱਬ ਦਾ ਪਟਾ ਬਣ ਜਾ।
ਅਸੀਂ ਤਾਂ ਬਸ ਡੰਗਰਾਂ ਨੂੰ ਪੱਠੇ ਪਾਉਣ ਹੀ ਆਏ ਆ ਧਰਤੀ ਤੇ।
ਵੇ ਤੇਰੇ
ਬਾਈ ਭਾਬੀ ਦੀ ਚੁੰਨੀ ਨਾਲ ਮੇਰਾ ਗਲਾ ਘੁੱਟ ਦੇ।
ਜਿਹੜੇ ਪੰਜ ਛੇ ਮੈਥੋਂ ਮਾਰਦੇ ਤੂੰ ਗੁੱਟੀਆਂ ਗੜੇ।
ਬਾਈ ਆਪਦੀ ਬੈਲਟ ਖੋਲ ਕੇ ਸਾਡਾ ਪਿੰਡਾ ਛਿੱਲ ਦੇ।
ਤੂੰ ਹੈ ਮੇਰੇ ਦਿਲ ਦਾ ਮਹਿਰਮ,
ਮੈਨੂੰ ਲੱਗਦਾ ਮੇਰੇ ਵਾਲੀ ਭਰੂਣ ਹੱਤਿਆ 'ਚ ਹੀ ਮਾਰੀ ਗਈ।
ਤੇਰੇ ਲਈ ਜ਼ਿੰਦਗੀ ਮੇਰੀ, ਤੂੰ ਮੇਰਾ ਗੈਰੀ ਸੰਧੂ।
ਮੈਨੂੰ ਲੱਗਦਾ ਇੰਸਟਾ ਹੀ ਡਿਲੀਟ ਕਰਨਾ ਪੈਣਾ, ਸਵੇਰੇ ਉੱਠਦੇ ਸਾਰ ਹੀ ਮੱਥੇ ਵਿੱਚ ਗੋਲੀ ਵਾਂਗੂ ਵੱਜਦੇ ਆ। ਬਸ ਦੋ ਹੀ ਕਿਸ਼ਤਾਂ ਰਹਿ ਗਈਆਂ, ਫਿਰ ਫੋਨ ਹੀ ਵੇਚ ਦੇਣਾ, ਸਿਆਪਾ ਹੀ ਨਿਬੜੂ।
ਚੱਲ ਓਏ ਸੇਵਕਾ, ਕਣਕ ਵਾਲੀ ਪਰਚੀ ਕਟਾਉਣ ਚੱਲੀਏ। ਗੱਲ ਤਾਂ ਅਸੀਂ ਕਹਿਣੀ ਆ, ਅਸੀਂ ਇਹ ਕਹਿਣਾ ਸੀ ਕਿ ਸਪਰੇਅ ਮਿਲ ਜੂ, ਅਸੀਂ ਪੀਣੀ ਆ, ਤੁਹਾਡੀਆਂ ਇਹੋ ਜਿਹੀਆਂ ਹਰਕਤਾਂ ਦੇਖ ਕੇ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਵੀਡੀਓ ਬਣਾਉਣ ਲੱਗੇ ਬਹੁਤ ਮਿਹਨਤ ਲੱਗਦੀ ਆ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ।